ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨਾਜ ਮੰਡੀ ਦੁੱਧਨਸਾਧਾਂ ਵਿਖੇ ਪ੍ਰਧਾਨ ਦੀ ਚੋਣ ਸਰਬਸੰਮਤੀ ਨਾਲ ਰੂਟੀਨ ਦੇ ਵਿੱਚ ਹੋਈ। ਬਹੁਤ ਬਹੁਤ ਧੰਨਵਾਦ ਸਾਰੀ ਮੰਡੀ ਦਾ, ਜਿਨ੍ਹਾਂ ਨੇ ਮੈਨੂੰ ਪ੍ਰਧਾਨ ਦੀ ਕੁਰਸੀ ਦੇ ਕੇ ਨਿਵਾਜਿਆ। ਮੈਂ ਸਾਰੀ ਮੰਡੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਵਿਸ਼ਵਾਸ ਦਿਵਾਉਂਦਾ ਕਿ ਮੰਡੀ ਦੇ ਜਿੰਨੇ ਵੀ ਮਸਲੇ, ਚਾਹੇ ਖਰੀਦ ਸੰਬੰਧੀ, ਲੇਬਰ ਸੰਬੰਧੀ ਜਾਂ ਜਿਹੜੇ ਹੋਰ ਵੀ ਕੋਈ ਮੁਸ਼ਕਲਾਂ ਆਉਣਗੀਆਂ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਆਪਣੀ ਸਾਰੀ ਟੀਮ ਨੂੰ ਨਾਲ ਲੈ ਕੇ, ਪੂਰੀ ਮੰਡੀ ਦਾ ਸਹਿਯੋਗ ਲੈ ਕੇ, ਪ੍ਰਸ਼ਾਸਨ ਦਾ ਸਹਿਯੋਗ ਲੈ ਕੇ ਇਸ ਜਿਹੜਾ ਖਰੀਦ ਸੀਜ਼ਨ ਹੈਗਾ, ਇਹਨੂੰ ਅਸੀਂ ਬੜੇ ਸੁਚਾਰੂ ਢੰਗ ਦੇ ਨਾਲ ਸਿਰੇ ਚੜ੍ਹਾਵਾਂਗੇ। ਉਹਦੇ ਲਈ ਮੈਂ ਆਸ ਕਰਦਾ ਪੰਜਾਬ ਸਰਕਾਰ ਤੋਂ ਪ੍ਰਬੰਧ ਸਾਡੇ ਤਕਰੀਬਨ ਏਜੰਸੀਆਂ ਨਾਲ ਗੱਲ ਹੋਈ, ਬਾਰਦਾਨਾ ਵਗੈਰਾ, ਸ਼ੈਲਰ ਅਲਾਟਮੈਂਟ, ਸਾਰੇ ਪ੍ਰਬੰਧ ਪੂਰੇ ਨੇ। ਉਹ ਸਾਰਾ ਕੁਛ ਵਧੀਆ ਤਰੀਕੇ ਨਾਲ ਸੈਟਲਮੈਂਟ ਹੋ ਚੁੱਕਾ। ਹੁਣ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਕਿਸਾਨ ਆਪਣਾ ਝੋਨਾ ਪੱਕਾ ਵਢਾਉਣ ਅਤੇ ਸੁੱਕਾ ਝੋਨਾ ਲੈ ਕੇ ਮੰਡੀ ਆਉਣ, ਤਾਂ ਕਿ ਆਉਣ ਸਾਰ ਉਹਨਾਂ ਦੀ ਢੇਰੀ ਦੀ ਸਫਾਈ ਹੋ ਕੇ ਨਾਲ ਦੀ ਨਾਲ ਤੁਲਾਈ ਹੋ ਜਾਵੇ, ਆਪਾਂ ਨੂੰ ਰਾਤ ਮੰਡੀ 'ਚ ਨਾ ਲਾਉਣੀ ਪਵੇ। ਸੁੱਕਾ ਝੋਨਾ ਹੋਵੇ, ਆੜ੍ਹਤੀ ਵੀ ਖੁਸ਼, ਕਿਸਾਨ ਵੀ ਖੁਸ਼, ਲੇਬਰ ਵੀ ਖੁਸ਼। ਸੋ ਸਾਰੇ ਕਿਸਾਨਾਂ ਨੂੰ ਵੀ ਬੇਨਤੀ ਆ ਕਿ ਆਪਣਾ ਝੋਨਾ ਸਤਾਰਾਂ ਮੋਇਸਚਰ ਦਾ ਹੀ ਲੈ ਕੇ ਮੰਡੀ ਆਉਣ ਅਤੇ ਕੰਬਾਈਨ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੋਂ ਬਾਅਦ ਨਾ ਚਲਾਉਣ। ਧੰਨਵਾਦ।